ਪਰਿੰਦੇ ਨਾ ਗਿਰਹ ਜ਼ਰ, ਦਰਖਤ ਆਬ ਆਸ ਕਰ, ਦਿਹੰਦ ਸੋਹੀ ਏਕ ਤੂੰ ਹੀ, ਏਕ ਤੂੰ ਹੀ। ਇਹਨਾਂ ਕੋਲ ਧਨ ਸੰਪਦਾ ਨਹੀਂ ਹੈ, ਪਰ ਇਤਨਾ ਪਤਾ ਹੈ ਅੱਜ ਮਿਲਿਆ ਤੇ ਕੱਲ ਮਿਲੇਗਾ, ਮਿਲੇਗਾ। ਅੱਜ ਰਿਜ਼ਕ ਮਿਲਿਆ, ਕੱਲ ਮਿਲੇਗਾ। ਮਨੁੱਖ ਬੜਾ ਚਿੰਤਾਤੁਰ ਹੈ, ਅੱਜ ਗੱਲ ਬਣੀ ਹੈ, ਸ਼ਾਇਦ ਕੱਲ ਨਾ ਬਣੇ, ਸ਼ਾਇਦ ਨਾ ਬਣੇ। ਮਨੁੱਖ ਤੇ ਹਜ਼ਾਰਾਂ ਸਾਲ ਦਾ ਇੰਤਜ਼ਾਮ ਕਰਦਾ ਹੈ, ਭਾਵੇਂ ਜੀਵਣਾ 2-4 ਦਿਨ ਦਾ ਹੋਵੇ। ਬੜਾ ਕੁਝ ਕਰਦਾ ਹੈ, ਬੜਾ ਅਡੰਬਰ ਹੈ, ਪਰ ਇਤਨੇ ਬਾਵਜੂਦ ਵੀ ਦੁਖੀ ਹੈ। ਜਿਤਨਾ ਸਿਆਣਾ ਹੈ ਉਤਨਾ ਦੁਖੀ ਹੈ, ਜਿਤਨਾ ਧਨਵਾਨ ਹੈ ਉਤਨਾ ਦੁਖੀ ਹੈ। ਚਾਣਕ ਰਿਸ਼ੀ ਦਾ ਅਨੁਭਵ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ ਹੈ, ਚੋਟੀ ਦਾ ਧਨਵਾਨ ਬਣ ਕੇ ਹੀ ਪਤਾ ਚੱਲਦਾ ਹੈ ਕਿ ਮੈਂ ਅੰਦਰੋਂ ਕਿਤਨਾ ਗਰੀਬ ਹਾਂ, ਮੁਫਲਿਸ ਹਾਂ। ਉਂਝ ਨਹੀਂ ਪਤਾ ਚੱਲਦਾ। ਇੱਕ ਗਰੀਬ ਬੰਦਾ ਬਾਹਰ ਦੀ ਗਰੀਬੀ ਨਾਲ ਉਲਝਿਆ ਹੋਇਆ ਹੈ। ਇੱਕ ਮੁਫਲਿਸ ਮਨੁੱਖ ਬਾਹਰ ਦੀ ਮੁਫਲਿਸੀ ਨਾਲ ਉਲਝਿਆ ਹੋਇਆ। ਬੜੇ ਧਿਆਨ ਨਾਲ ਸੁਣਨਾ। ਬਹੁਤ ਸਾਰੀ ਧਨ ਸੰਪਦਾ ਪ੍ਰਾਪਤ ਕਰਕੇ ਮਨੁੱਖ ਨੂੰ ਆਪਣੇ ਅੰਦਰ ਦੀ ਗਰੀਬੀ ਦਾ ਪਤਾ ਚੱਲਦਾ ਹੈ, ਮੁਫਲਸੀ ਦਾ ਪਤਾ ਚੱਲਦਾ ਹੈ ਵੀ ਕੁਝ ਵੀ ਨਹੀਂ। ਸਭ ਕੁਝ ਪ੍ਰਾਪਤ ਕਰਕੇ ਪਤਾ ਚੱਲਦਾ ਹੈ ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਬਹੁਤ ਵੱਡੀ ਤਾਕਤ ਪ੍ਰਾਪਤ ਕਰਕੇ ਹੀ ਆਪਣੇ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲਦਾ ਹੈ। ਦੁਨੀਆ ਦੇ ਬੜੇ ਸ਼ਕਤੀਸ਼ਾਲੀ ਮਨੁੱਖ ਮੰਨੇ ਜਾਣ ਵਾਲੇ ਅੰਦਰੋਂ ਬੜੇ ਭੈਭੀਤ ਹੁੰਦੇ ਸਨ। ਰਾਤ ਨੂੰ ਸੁਪਨੇ ਵੀ ਉਹਨਾਂ ਨੂੰ ਡਰਾਵਣੇ ਆਉਂਦੇ ਸਨ। ਬਹੁਤ ਵੱਡੀ ਤਾਕਤ ਪ੍ਰਾਪਤ ਕਰਕੇ ਹੀ ਅੰਦਰ ਦੀ ਕਮਜ਼ੋਰੀ ਦਾ ਪਤਾ ਚੱਲਦਾ ਹੈ। ਬਹੁਤ ਵੱਡੀ ਧਨ ਸੰਪਦਾ ਪ੍ਰਾਪਤ ਕਰਕੇ ਅੰਦਰ ਦੀ ਗਰੀਬੀ ਦਾ ਪਤਾ ਚੱਲਦਾ ਹੈ। ਔਰ ਬਹੁਤ ਵੱਡਾ ਗਿਆਨ ਪ੍ਰਾਪਤ ਕਰਕੇ ਅੰਦਰ ਦੇ ਅਗਿਆਨ ਤੇ ਮੂਰਖਤਾ ਦਾ ਪਤਾ ਚੱਲਦਾ ਹੈ। ਜਿਹੜਾ ਮਨੁੱਖ ਅਜੇ ਬਾਹਰੋਂ ਹੀ ਮੂਰਖ ਹੈ, ਉਹਨੂੰ ਅੰਦਰ ਦੀ ਮੂਰਖਤਾ ਦਾ ਕੀ ਪਤਾ ਚੱਲੇਗਾ? ਬਹੁਤ ਸਾਰਾ ਗਿਆਨ ਪ੍ਰਾਪਤ ਕਰਕੇ ਪਤਾ ਚੱਲਦਾ ਹੈ ਮੈਂ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਆਪਣੇ ਅਗਿਆਨ ਦਾ ਪਤਾ ਚੱਲਦਾ ਹੈ। ਕੀ ਹੋਇਆ, ਸਾਗਰ ਦੇ ਚ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੇ ਮਿਲ, ਮੇਰੀ ਜਾਣਕਾਰੀ ਇਸ ਤੋਂ ਜ਼ਿਆਦਾ ਨਹੀਂ ਹੋ ਸਕਦੀ। ਮਨੁੱਖ ਐਸਾ ਸਮਝਦਾ ਹੈ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਬਹੁਤ ਸਾਰੀ ਧਨ ਸੰਪਦਾ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਆਪਣੀ ਅੰਦਰ ਦੀ ਗਰੀਬੀ ਦਾ। ਜਿਸ ਨੂੰ ਅਜੇ ਅੰਦਰ ਦੀ ਮੁਫਲਿਸੀ ਦਾ ਪਤਾ ਨਹੀਂ ਚੱਲ ਰਿਹਾ, ਉਹ ਜੇ ਬਾਹਰੋਂ ਵੀ ਮੁਫਲਿਸ ਹੋਵੇਗਾ, ਗਰੀਬ ਹੋਵੇਗਾ। ਉਸੇ 'ਚ ਹੀ ਉਲਝਿਆ ਹੈ ਵਿਚਾਰੇ ਨੂੰ ਵਕਤ ਹੀ ਕੋਈ ਨਹੀਂ, ਸਮਾਂ ਹੀ ਕੋਈ ਨਹੀਂ, ਉਸੇ 'ਚ ਹੀ ਪੂਰਤੀ ਕਰਨ ਦੇ 'ਚ ਭੱਜ ਦੌੜ ਹੈ ਉਸ ਦੀ।
ਬਹੁਤ ਕੁਝ ਪ੍ਰਾਪਤ ਕਰਕੇ ਪਤਾ ਚੱਲਦਾ ਹੈ ਕੁਝ ਵੀ ਨਹੀਂ ਆ ਮੈਂ, ਕੁਝ ਵੀ ਨਹੀਂ ਆ। ਅੰਦਰ ਦੀ ਮੁਫਲਸੀ ਦਾ ਪਤਾ ਚੱਲਦਾ ਹੈ। ਬੜੇ ਬੜੇ ਧਨਾਢ ਜੇ ਚਿੰਤਾਤੁਰ ਹੋ ਜਾਂਦੇ ਨੇ, ਪਰੇਸ਼ਾਨ ਹੋ ਜਾਂਦੇ ਨੇ, ਸਭ ਕੁਝ ਮਿਲ ਕੇ ਪਤਾ ਚੱਲ ਜਾਂਦਾ ਹੈ ਕੁਝ ਵੀ ਨਹੀਂ ਮਿਲਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਬੜੇ ਭਾਰੀ ਚਿੰਤਾ। ਬਹੁਤ ਸਾਰੀ ਧਨ ਸੰਪਦਾ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਅੰਦਰ ਦੀ ਮੁਫਲਸੀ ਦਾ, ਕੁਝ ਵੀ ਨਹੀਂ ਆ ਮੈਂ। ਬਹੁਤ ਵੱਡੀ ਸ਼ਕਤੀ ਪ੍ਰਾਪਤ ਕਰਕੇ ਹੁਕਮਰਾਨ ਬਣ ਕੇ ਹੀ ਪਤਾ ਚੱਲਦਾ ਹੈ ਅੰਦਰ ਦੀ ਕਮਜ਼ੋਰੀ ਦਾ, ਕੁਝ ਵੀ ਨਹੀਂ। ਬਹੁਤ ਸਾਰਾ ਗਿਆਨ ਪ੍ਰਾਪਤ ਕਰਕੇ ਹੀ ਚੱਲਦਾ ਹੈ ਅੰਦਰ ਦੀ ਮੂਰਖਤਾ ਦਾ, ਮੂੜਤਾ ਦਾ, ਕੁਝ ਵੀ ਨਹੀਂ, ਕੁਝ ਵੀ ਨਹੀਂ। ਕੀ ਹੈ ਮੇਰੇ ਕੋਲ ਗਿਆਨ? ਕੁਝ ਵੀ ਨਹੀਂ ਹੈ। ਉਸਤਾਦ ਜ਼ੌਕ ਬਹਾਦਰ ਸ਼ਾਹ ਜ਼ਫਰ ਦੇ ਦਰਬਾਰੀ ਸ਼ਾਇਰ ਸਨ। ਅਮੀਰ ਮੀਨਾਈ, ਮਿਰਜ਼ਾ ਗਾਲਿਬ, ਉਸਤਾਦ ਜ਼ੌਕ, ਇਸ ਤਰ੍ਹਾਂ ਦੇ ਬੜੇ ਕੀਮਤੀ ਦਿਮਾਗ ਰੱਖਣ ਵਾਲੇ ਮਨੁੱਖ ਬਹਾਦਰ ਸ਼ਾਹ ਦੇ ਸਾਥੀ ਹੁੰਦੇ ਸਨ। ਉਸਤਾਦ ਜ਼ੌਕ ਕਹਿੰਦਾ ਹੈ, ਹਮ ਜਾਨਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ। ਕਹਿੰਦਾ ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਵੀ ਨਹੀਂ ਜਾਣਦਾ, ਕੁਛ ਵੀ ਨਹੀਂ ਜਾਣਦਾ। ਜਾਣ ਜਾਣ ਕੇ ਮੈਨੂੰ ਆਪਣੀ ਅੰਦਰ ਦੀ ਮੂਰਖਤਾ ਦਾ ਹੀ ਪਤਾ ਚੱਲਿਆ। ਪੜ੍ਹ ਲਿਖ ਕੇ ਸਿਆਣਾ ਬਣ ਕੇ ਮੈਨੂੰ ਅੰਦਰ ਦੀ ਇਆਣਪ ਦਾ ਹੀ ਪਤਾ ਚੱਲਿਆ। ਔਰ ਜਿਸ ਨੂੰ ਆਪਣੀ ਅੰਦਰ ਦੀ ਇਆਣਪ ਦਾ ਪਤਾ ਚੱਲ ਗਿਆ, ਮੂਰਖਤਾ ਦਾ ਪਤਾ ਚੱਲ ਗਿਆ, ਸਮਝ ਲੈਣਾ ਸਿਆਣਾ ਹੈ। ਔਰ ਕਦੀ ਕਬੂਲ ਵੀ ਨਹੀਂ ਕਰੇਗਾ ਕਿ ਮੈਂ ਸਿਆਣਾ, ਕਿਉਂਕਿ ਉਹਨੂੰ ਆਪਣੀ ਅੰਦਰ ਦੀ ਮੂਰਖਤਾ ਦਿਖਾਈ ਦਿੰਦੀ ਹੈ, ਅੰਦਰ ਦਾ ਅਗਿਆਨ ਦਿਖਾਈ ਦਿੰਦਾ ਹੈ। ਇਤਨਾ ਭਾਰੀ ਗਿਆਨ ਹੈ ਜਗਤ ਵਿੱਚ, ਕੀ ਹੈ ਮੇਰੇ ਕੋਲ? ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੇ ਕੀ ਹੈ? ਬਹੁਤ ਵੱਡਾ ਗਿਆਨ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਅੰਦਰ ਦੇ ਅਗਿਆਨ ਦਾ। ਬਹੁਤ ਵੱਡੀ ਧਨ ਸੰਪਦਾ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਅੰਦਰ ਦੀ ਮੁਫਲਸੀ ਦਾ, ਗਰੀਬੀ ਦਾ। ਮੈਂ ਫਿਰ ਅਰਜ਼ ਕਰਾਂ, ਜਿਹਨੂੰ ਅਜੇ ਅੰਦਰ ਦੀ ਮੁਫਲਸੀ ਗਰੀਬੀ ਦਾ ਨਹੀਂ ਪਤਾ ਚੱਲਿਆ, ਅਜੇ ਬਾਹਰੋਂ ਵੀ ਗਰੀਬ ਹੋਵੇਗਾ। ਇਹ ਵੀ ਮੈਂ ਅਰਜ਼ ਕਰਦਾ, ਅਜੇ ਬਾਹਰੋਂ ਵੀ ਮੁਫਲਿਸ ਹੋਵੇਗਾ। ਮੈਨੂੰ ਇੱਕ ਇਸ ਸੰਬੰਧ ਵਿੱਚ ਛੋਟੀ ਜਿਹੀ ਗਾਥਾ ਚੇਤੇ ਆਈ ਹੈ, ਸ਼ਾਇਦ ਗੱਲ ਸਪਸ਼ਟ ਹੋ ਜਾਏ। ਏਥਨ ਦੇ ਬਾਜ਼ਾਰਾਂ ਵਿੱਚ ਸਿਕੰਦਰ ਆਜ਼ਮ, ਫਾਤਿਹ ਆਜ਼ਮ, ਮਹਾਨ ਸਿਕੰਦਰ, ਉਹਦਾ ਜਲੂਸ ਕੱਢਿਆ ਜਾ ਰਿਹਾ ਸੀ, ਸਵਾਰੀ ਨਿਕਲ ਰਹੀ ਸੀ।
ਇੱਕ ਸੰਵਾਰੇ ਹੋਏ, ਸ਼ਿੰਗਾਰੇ ਹੋਏ ਹਾਥੀ ਤੇ ਉਹਨੂੰ ਬਿਠਾਇਆ ਗਿਆ ਬਈ ਉੱਚਾ ਸਾਰਿਆਂ ਨੂੰ ਦਿਖਾਈ ਦੇਵੇ। ਤੇ ਉਸ ਜ਼ਮਾਨੇ 'ਚ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਦੁਨੀਆ ਉਮੜੀ ਦੇਖਣ ਨੂੰ। ਫਾਤਿਹ ਆਜ਼ਮ ਹੈ, ਸਿਕੰਦਰ ਮਹਾਨ ਹੈ, ਲੰਘ ਰਿਹਾ ਇਹਦਾ ਹਾਥੀ। ਲੋਕੀ ਸ਼ਾਹੀ ਅਦਾਬ ਝੁਕ ਝੁਕ ਕੇ ਸਲਾਮਾਂ ਕਰਦੇ ਨੇ, ਖੜੇ ਹੋ ਕੇ ਫਰਸ਼ੀ ਸਲਾਮ ਕਰਦੇ ਨੇ, ਔਰ ਇਹ ਸਾਰਿਆਂ ਦਾ ਸਲਾਮ ਲੈ ਕੇ ਖੁਸ਼ ਹੋ ਰਿਹਾ ਵੀ ਇਹ ਦੁਨੀਆ ਮੇਰੇ ਅੱਗੋਂ ਝੁਕ ਰਹੀ ਹੈ, ਸਾਰਿਆਂ ਦੇ ਸਿਰ ਝੁਕ ਰਹੇ ਨੇ, ਸਾਰੇ ਸਲਾਮਾਂ ਕਰ ਰਹੇ ਨੇ। ਚਲਦਿਆਂ ਚਲਦਿਆਂ ਇਹਦੀ ਇੱਕ ਨਿਗਾਹ ਪਈ ਇੱਕ ਬੰਦੇ ਤੇ, ਬੈਠਾ ਸੀ ਕਿਸੇ ਮਸਤੀ 'ਚ, ਉਹ ਖੜਾ ਵੀ ਨਹੀਂ ਹੋਇਆ। ਸਲਾਮ ਕਰਨਾ ਤੇ ਇੱਕ ਪਾਸੇ, ਉਹ ਖੜਾ ਵੀ ਨਹੀਂ ਹੋਇਆ। ਜਾਮਾ ਵੀ ਲੀਰਾਂ ਲੀਰਾਂ ਸੀ, ਤਨ ਦਾ ਚੋਲਾ ਵੀ ਪਾਟਿਆ ਹੋਇਆ ਸੀ। ਉਹਦੇ ਬਸਤਰ ਹੀ ਦੱਸਦੇ ਪਏ ਸਨ ਇਹ ਬਾਹਰੋਂ ਮੁਫਲਿਸ ਹੈ, ਗਰੀਬ ਹੈ। ਸਿਕੰਦਰ ਦੇ ਮਨ ਵਿੱਚ ਖਿਆਲ ਆਇਆ, ਐਸਾ ਨਿਮਾਣਾ ਨਿਤਾਣਾ ਬੰਦਾ ਖੜਾ ਨਹੀਂ ਹੋਇਆ, ਇਹਨੂੰ ਵੇਖ ਕੇ ਹੋਰ ਕਈ ਗੁਸਤਾਖੀ ਕਰਨਗੇ। ਹਾਥੀ ਰੁਕਵਾਇਆ ਤੇ ਹਾਥੀ ਤੇ ਬੋਲਦੇ ਹੀ ਬੈਠਿਆਂ ਹੀ ਇਹ ਆਖਿਆ, ਐ ਮੰਗਤੇ, ਤੇਰੀ ਸ਼ਾਮਤ ਤੇ ਨਹੀਂ ਆਈ, ਤੂੰ ਸ਼ਾਹੀ ਅਦਾਬ ਨਹੀਂ ਜਾਣਦਾ, ਇੱਥੋਂ ਦੇ ਰਸਮੋ ਰਿਵਾਜ ਨਹੀਂ ਜਾਣਦਾ। ਇਤਨਾ ਉੱਚਾ ਤੇ ਕ੍ਰੋਧਿਤ ਹੋ ਕੇ ਸਿਕੰਦਰ ਬੋਲੇ। ਫਕੀਰ ਦੀ ਅੱਖਾਂ ਖੁੱਲੀਆਂ, ਉਸ ਬੰਦੇ ਦੀਆਂ ਅੱਖਾਂ ਖੁੱਲੀਆਂ, ਉਸਨੇ ਦੇਖਿਆ। ਔਰ ਉਹਨੂੰ ਇਹ ਵੀ ਪਤਾ ਹੁੰਦਾ ਸੀ, ਫਕੀਰਾਂ ਨੂੰ ਪਤਾ ਹੁੰਦਾ ਹੈ, ਰਾਜ ਹੱਟ, ਯੋਗ ਹੱਟ, ਬਾਲ ਹੱਟ, ਇਹਨਾਂ ਦਾ ਉਹਨਾਂ ਨੂੰ ਗਿਆਨ ਹੁੰਦਾ ਹੈ, ਪਤਾ ਹੁੰਦਾ ਹੈ। ਇੱਕਦਮ ਪੈਂਤਰਾ ਬਦਲ ਕੇ ਇਸ ਮਸਤਾਨੇ ਨੇ ਇੰਜ ਆਖਿਆ, ਸਿਕੰਦਰ, ਮੈਂ ਤੇਰਾ ਮਸਤਕ ਦੇਖ ਰਿਹਾ ਸੀ, ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ ਅਜੇ ਤੇ ਤੈਨੂੰ ਕੁਛ ਨਹੀਂ ਮਿਲਿਆ, ਤੈਨੂੰ ਹਜ਼ਾਰਾਂ ਗੁਣਾ ਜ਼ਿਆਦਾ ਮਿਲੇਗਾ। ਅਜੇ ਤੇ ਤੂੰ ਕੁਛ ਵੀ ਮੁਲਕ ਫਤਿਹ ਨਹੀਂ ਕੀਤੇ, ਬੜੇ ਕਰੇਗਾ। ਸਿਕੰਦਰ ਸੋਚੀ ਪੈ ਗਿਆ, ਤੇ ਕੋਈ ਨਜੂਮੀ ਹੈ, ਜੋਤਸ਼ੀ ਹੈ, ਇਹ ਤੇ ਕੋਈ ਭਵਿਸ਼ ਵਕਤਾ ਹੈ, ਮੈਂ ਐਵੇਂ ਇਸ ਨੂੰ ਮੰਗਤਾ ਕਹਿ ਬੈਠਾ ਤੇ ਤਾੜਨਾ ਕੀਤੀ ਹੈ। ਹਾਥੀ ਤੇ ਬੈਠਿਆ ਹੋਇਆ ਸਿਕੰਦਰ ਕਹਿੰਦਾ, ਫਕੀਰ ਸਾਈਂ, ਹੋਰ ਮੇਰੇ ਮਸਤਕ ਦੇ ਵਿੱਚ ਕੀ ਰੱਖਿਆ ਹੈ, ਦੱਸੋ। ਹੁਣ ਪਹਿਲੇ ਸਿਕੰਦਰ ਨੇ ਮੰਗਤਾ ਆਖਿਆ ਸੀ, ਹੁਣ ਫਕੀਰ ਸਾਈਂ ਕਹਿ ਰਿਹਾ ਹੈ। ਗਰਜ਼ ਮਨੁੱਖ ਨੂੰ ਕੀ ਦਾ ਕੀ ਬਣਾ ਦਿੰਦੀ ਹੈ।
ਫਕੀਰ ਸਾਈਂ, ਹੋਰ ਮੇਰੇ ਮਸਤਕ ਦੇ ਵਿੱਚ ਕੀ ਲਿਖਿਆ ਹੈ? ਉਹ ਮਸਤਾਨਾ ਫਕੀਰ ਕਹਿਣ ਲੱਗਾ, ਬਹੁਤ ਕੁਝ ਲਿਖਿਆ ਹੋਇਆ ਹੈ, ਬਹੁਤ ਕੁਝ ਮੈਂ ਦੇ ਸਕਦਾ, ਇੱਕ ਸ਼ਰਤ ਹੈ, ਹਾਥੀ ਤੋਂ ਥੱਲੇ ਉਤਰ, ਇੱਥੇ ਮੇਰੇ ਕੋਲ ਆ। ਸਿਕੰਦਰ ਸੋਚੀ ਪੈ ਗਿਆ, ਬੜੇ ਖੂਨ ਖਰਾਬੇ ਕਰਨੇ ਪੈਂਦੇ, ਲੜਾਈਆਂ ਲੜਨੀਆਂ ਪੈਂਦੀਆਂ, ਕਿਧਰੇ ਮੁਲਕ ਫਤਿਹ ਹੁੰਦੇ ਨੇ ਤੇ ਦਫੀਨੇ ਧਨ ਸੰਪਦਾ ਮਿਲਦੀ ਹੈ। ਇਹਦੇ ਅਸੀਸ ਦੇ ਨਾਲ, ਇਹਦੇ ਆਸ਼ੀਰਵਾਦ ਦੇ ਨਾਲ, ਇਹਦੇ ਵਰ ਦੇ ਨਾਲ ਜੇ ਗੱਲ ਬਣਦੀ ਹੈ, ਸੌਦਾ ਸਸਤਾ ਹੀ ਹੈ, ਮਹਿੰਗਾ ਨਹੀਂ ਹੈ। ਹਾਥੀ ਤੋਂ ਥੱਲੇ ਉਤਰਿਆ, ਫਕੀਰ ਦੇ ਕੋਲ ਚਲਾ ਗਿਆ, ਆਖਿਆ, ਫਕੀਰ ਸਾਈਂ, ਮੇਰੇ ਮੱਥੇ 'ਚ ਹੋਰ ਕੀ ਲਿਖਿਆ ਹੈ? ਮੇਰੀਆਂ ਰੇਖਾਵਾਂ ਕੀ ਕਹਿੰਦੀਆਂ ਨੇ? ਮੈਂ ਹੋਰ ਕਿਤਨੇ ਮੁਲਕ ਫਤਿਹ ਕਰਨੇ ਨੇ, ਹੋਰ ਕਿਹੜੇ ਕਿਹੜੇ ਦਫੀਨੇ ਮੈਨੂੰ ਮਿਲਣਗੇ? ਤੁਸੀਂ ਮੈਨੂੰ ਕੀ ਦੇ ਸਕਦੇ ਹੋ? ਫਕੀਰ ਕਹਿਣ ਲੱਗਾ, ਸਿਕੰਦਰ, ਮੈਂ ਬਹੁਤ ਕੁਝ ਤੈਨੂੰ ਦੇ ਸਕਦਾ, ਬਹੁਤ ਕੁਝ, ਤੇ ਬਹੁਤ ਕੁਝ ਮੈਂ ਤੈਨੂੰ ਦੱਸ ਸਕਦਾ, ਲੇਕਿਨ ਦੇਣ ਦੀ ਤੇ ਦੱਸਣ ਦੀ ਮੇਰੀ ਇੱਕ ਸ਼ਰਤ ਹੈ ਕਿ ਤੂੰ ਮੇਰੇ ਅੱਗੋਂ ਝੋਲੀ ਅੱਡ ਕੇ ਖੜਾ ਹੋ ਜਾ, ਮੈਂ ਤੇਰੀ ਝੋਲੀ ਚ ਪਾਵਾਂਗਾ। ਸ਼ਰਮ ਤੇ ਇੱਕ ਦਫਾ ਆਈ ਸਿਕੰਦਰ ਨੂੰ ਵੀ, ਇੰਨੀ ਭੀੜ ਦੇ ਵਿੱਚ ਇਸ ਮੁਫਲਿਸ ਹਾਲ ਬੰਦੇ ਦੇ ਅੱਗੋਂ ਮੈਂ ਝੋਲੀ ਅੱਡ ਕੇ ਖੜਾ ਹਾਂ, ਸ਼ਰਮ ਤੇ ਆਈ। ਫਿਰ ਸੋਚਦਾ, ਸੌਦਾ ਸਸਤਾ ਹੀ ਹੈ, ਮਹਿੰਗਾ ਨਹੀਂ ਹੈ। ਝੋਲੀ ਅੱਡ ਕੇ ਖੜਾ ਹੋ ਗਿਆ। ਫਾਤਿਹ ਆਜ਼ਮ ਮਹਾਨ ਸਿਕੰਦਰ, ਵਕਤ ਦਾ ਇਤਨਾ ਸ਼ਕਤੀਸ਼ਾਲੀ ਮਨੁੱਖ, ਜਦ ਝੋਲੀ ਅੱਡ ਕੇ ਖੜਾ ਹੋਇਆ ਹੈ, ਫਕੀਰ ਵੀ ਬਿਸਮਾਦ ਦੇ ਚਲਾ ਗਿਆ, ਸਮਾਧੀ ਚਲਾ ਗਿਆ, ਹੈਰਾਨ ਹੋ ਗਿਆ। ਕਾਫੀ ਦੇਰ ਤੱਕ ਜਦ ਉਸਨੇ ਅੱਖਾਂ ਨਹੀਂ ਖੋਲੀਆਂ ਤਾਂ ਸਿਕੰਦਰ ਕਹਿੰਦਾ ਹੈ, ਫਕੀਰ ਸਾਈਂ, ਛੇਤੀ ਕਰੋ, ਮੈਂ ਜਾਣਾ ਹੈ, ਜੋ ਕੁਛ ਦੇਣਾ ਹੈ ਛੇਤੀ ਦਿਓ। ਫਕੀਰ ਅੱਖਾਂ ਖੋਲਦਾ ਤੇ ਕਹਿੰਦਾ, ਜਾ ਮੰਗਤੇ, ਮੈਂ ਤੈਨੂੰ ਕੱਖ ਨਹੀਂ ਦੇਣਾ, ਤੂੰ ਮੈਨੂੰ ਮੰਗਤਾ ਆਖਿਆ ਸੀ, ਮੈਂ ਤੈਨੂੰ ਮੰਗਤਾ ਸਾਬਿਤ ਕੀਤਾ। ਮੰਗਤੇ ਕੋਲੋਂ ਮੰਗ ਰਿਹਾ, ਤੂੰ ਆਪਣੇ ਆਪ ਨੂੰ ਸ਼ਹਿਨਸ਼ਾਹ ਕਹਿੰਦਾ, ਬਾਦਸ਼ਾਹ ਕਹਿੰਦਾ, ਮੈਂ ਤੈਨੂੰ ਅਹਿਸਾਸ ਕਰਾਣਾ ਹੈ, ਇਸ ਵੱਡੀ ਭੀੜ ਦੇ ਤੇਰੇ ਜੈਸਾ ਕੋਈ ਮੰਗਤਾ ਨਹੀਂ ਹੈ, ਤੇਰੇ ਜੈਸਾ ਕੋਈ ਭਿਖਾਰੀ ਨਹੀਂ। ਮੈਂ ਤੈਨੂੰ ਇਹ ਅਹਿਸਾਸ ਕਰਾਣਾ ਸੀ। ਮੈਨੂੰ ਤੂੰ ਮੰਗਤਾ ਆਖਿਆ ਜਦ ਮੈਂ ਤੇਰੇ ਕੋਲ ਕੁਝ ਮੰਗਿਆ ਵੀ ਨਹੀਂ, ਤੇ ਤੂੰ ਮੰਗਤੇ ਕੋਲੋਂ ਮੰਗ ਰਿਹਾ ਹੈ, ਤਾਂ ਖੁਦ ਸੋਚ, ਤੂੰ ਸ਼ਹਿਨਸ਼ਾਹ ਹੈ ਕਿ ਮਹਾ ਮੰਗਤਾ ਹੈ? ਕਹਿੰਦੇ ਬੜੀ ਚੋਟ ਲੱਗੀ ਸੀ ਸਿਕੰਦਰ ਨੂੰ।
ਪਰ ਥੋੜਾ ਜਿਹਾ ਸਿਆਣਾ ਸੀ, ਸੂਝਵਾਨ ਸੀ, ਬਰਦਾਸ਼ਤ ਕਰ ਗਿਆ, ਚੋਟ ਸਹਾਰ ਗਿਆ।
ਧਿਆਨ ਇਸ ਦਾ ਬਾਹਰ ਰਿਹਾ ਹੈ, ਉਦਮ ਇਸ ਦਾ ਬਾਹਰ ਰਿਹਾ ਹੈ, ਭੱਜ ਦੌੜ ਇਸ ਦੀ ਬਾਹਰ ਰਹੀ ਹੈ, ਤੇ ਬਾਹਰੋਂ ਜੈਸੇ ਜੈਸੇ ਇਸ ਨੂੰ ਕੁਝ ਮਿਲਦਾ ਗਿਆ, ਭਰੋਸਾ ਵੀ ਬਚਦਾ ਗਿਆ, ਯਕੀਨ ਵੀ ਬਚਦਾ ਗਿਆ। ਔਰ ਜੋ ਕੁਝ ਅੱਜ ਤੱਕ ਮਿਲਿਆ ਹੈ, ਮਿਲਿਆ ਵੀ ਬਾਹਰੋਂ ਹੀ ਹੈ। ਮੈਂ ਫਿਰ ਦੁਹਰਾਵਾਂ, ਧਨ ਮਿਲਿਆ ਬਾਹਰੋਂ ਮਿਲਿਆ, ਪ੍ਰਭਤਾ ਮਿਲੀ ਹੈ ਬਾਹਰੋਂ ਮਿਲੀ ਹੈ, ਪਰਿਵਾਰ ਦੇ ਸੰਬੰਧ ਜੁੜੇ ਨੇ ਬਾਹਰੋਂ ਹੀ ਜੁੜੇ ਨੇ, ਮਿੱਤਰ ਮਿਲੇ ਨੇ ਬਾਹਰੋਂ ਮਿਲੇ, ਜਸ ਮਿਲਿਆ ਬਾਹਰੋਂ ਮਿਲਿਆ, ਪਦਾਰਥ ਮਿਲੇ ਨੇ ਬਾਹਰੋਂ ਮਿਲੇ ਨੇ। ਤੋ ਯਕੀਨ ਬੰਦੇ ਦਾ ਪੁਖਤਾ ਹੋ ਗਿਆ, ਪ੍ਰਮਾਤਮਾ ਵੀ ਬਾਹਰੋਂ ਹੀ ਮਿਲੇਗਾ। ਇਸ ਵਾਸਤੇ ਲੱਖਾਂ ਕਰੋੜਾਂ ਮਨੁੱਖ ਜੋ ਧਾਰਮਿਕ ਕਹਿਲਾਏ ਜਾਂਦੇ ਨੇ, ਪਦਾਰਥਾਂ ਦੀ ਤਰ੍ਹਾਂ ਪ੍ਰਮਾਤਮਾ ਨੂੰ ਵੀ ਬਾਹਰੋਂ ਹੀ ਲੱਭਦੇ ਨੇ। ਤੇ ਕਈ ਦਫਾ ਪਦਾਰਥ ਲੱਭਣ ਵਾਸਤੇ ਹੀ ਬਾਹਰ ਪ੍ਰਮਾਤਮਾ ਦਾ ਸਹਾਰਾ ਲੱਭਦੇ ਨੇ। ਉਹ ਪਰਮਾਤਮਾ ਇਸ ਵਾਸਤੇ ਚਾਹੀਦਾ ਹੈ ਕਿ ਬਾਹਰੋਂ ਕੁਝ ਪ੍ਰਭਤਾ ਮਿਲੇ, ਪਦਾਰਥ ਮਿਲੇ ਨੇ। ਹੁਣ ਸਿੱਧੇ ਰੂਪ ਦੇ ਸ਼ਾਇਦ ਬਥੇਰਿਆਂ ਦੀ ਲੋੜ ਪਰਮਾਤਮਾ ਵੀ ਨਹੀਂ ਹੈ। ਉਸ ਦਾ ਇੱਕ ਕਾਰਨ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਚਾਗੇ। ਬੜੇ ਤੀਰਥਾਂ ਤੇ ਗਿਆ, ਬੜੇ ਧਰਮ ਮੰਦਰਾਂ ਵਿੱਚ ਗਿਆ, ਬੜੇ ਸਤਸੰਗ ਦੇ ਸਥਾਨਾਂ ਤੇ ਗਿਆ, ਜਿਹਨੂੰ ਕਹਿੰਦੇ ਨੇ ਸਮਾਧੀ, ਜਿਹਨੂੰ ਕਹਿੰਦੇ ਨੇ ਪਰਮ ਆਨੰਦ, ਜਿਹਨੂੰ ਕਹਿੰਦੇ ਨੇ ਪਰਮ ਰਸ, ਉਹਦੀ ਤੇ ਕੋਈ ਝਲਕ ਬਣੀ ਨਹੀਂ। ਤੋ ਨਿਰਾਸ਼ ਹੈ, ਭਈ ਨਿਰਾਸੀ। ਪਦਾਰਥ ਦੇ ਨਾਲ ਤੇ ਆਸਾ ਜੋੜੀ ਹੋਈ ਹੈ, ਪਰਮਾਤਮਾ ਤੋਂ ਨਿਰਾਸ਼ ਹੈ, ਪਤਾ ਨਹੀਂ ਹੈ ਕਿ ਨਹੀਂ, ਨਿਰਾਸ਼ ਹੈ। ਇਹ ਵਾਕ ਧੰਨ ਗੁਰੂ ਅਰਜਨ ਦੇਵ ਜੀ ਦਾ ਹੈ। ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦੇ ਹਾਂ, ਤੀਰਥਾਂ ਤੇ ਭਰਮਦੇ ਹਾਂ, ਨਾਮ ਬਾਣੀ ਦਾ ਅਭਿਆਸ ਕਰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਮੰਦਰ ਮਸਜਿਦ ਗੁਰਦੁਆਰੇ ਆਉਂਦੇ ਹਾਂ, ਤੇ ਖੇਡ ਕੁਛ ਨਾ ਬਣੀ ਹੋਵੇ। ਸਾਲ ਦੋ ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ 'ਚ ਉੱਨਤੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ, ਉਦਾਸ ਹੋ ਜਾਂਦਾ, ਬਦਲਦਾ।
ਇਸ ਤਰ੍ਹਾਂ ਬਾਹਰ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ, ਆਸ਼ਰਮ ਬਦਲਦਾ ਰਹਿੰਦਾ ਹੈ, ਦੇਵੀ ਦੇਵਤੇ ਬਦਲਦਾ ਰਹਿੰਦਾ ਹੈ, ਤੀਰਥ ਬਦਲਦਾ ਰਹਿੰਦਾ ਹੈ, ਸਤਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ, ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ 'ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼। ਅਗਰ ਹੁਣ ਮੰਦਰ, ਮਸਜਿਦ, ਗੁਰਦੁਆਰੇ ਆਉਂਦੇ ਵੀ ਨੇ ਤੇ ਬੱਧਾ ਚੱਟੀ ਇੱਕ ਰਸਮ, ਅੰਦਰੋਂ ਨਿਰਾਸ਼ ਨੇ। ਕਾਰਨ ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਬੜੇ ਥਾਵਾਂ ਤੇ ਝੱਕ ਮਾਰੀਏ, ਝਾਗੇ ਦੇਖੇ ਨੇ, ਪੱਲੇ ਕੁਛ ਨਹੀਂ ਪਿਆ। ਔਰ ਵਾਕਈ ਜੇ 10,000 ਸਤਸੰਗੀ ਹੋਵਨ, 10,000 ਇਸ ਤਰ੍ਹਾਂ ਦੇ ਮਨੁੱਖ ਕਰਨ ਵਾਲੇ ਹੋਵਨ, ਤੇ ਕਿਧਰੇ ਕੋਈ ਇੱਕ ਅੱਧ ਦੇ ਪੱਲੇ ਖੇਡ ਹੁੰਦੀ ਹੈ, ਉਹ ਵੀ ਆਮ ਬੰਦੇ ਨੂੰ ਤੇ ਪਤਾ ਚੱਲਦਾ ਨਹੀਂ। ਤੋ ਨਿਰਾਸ਼ਾ ਮਨੁੱਖ ਦੇ ਕਦਮ ਹੀ ਦੱਸਦੇ ਨੇ ਜਦ ਗੁਰਦੁਆਰੇ ਦੀ ਤਰਫ ਆ ਰਿਹਾ ਹੁੰਦਾ ਹੈ, ਇਹ ਭਰੋਸਾ, ਇਹ ਆਸਾ ਨਹੀਂ ਕਿ ਖੇਡ ਬਣੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਦਮਾਂ ਦੀ ਚਾਲ ਹੀ ਦੱਸਦੀ ਹੈ ਨਿਰਾਸ਼ ਹੈ। ਮਾੜਾ ਮੋਟਾ ਵੀ ਕੋਈ ਰਸਤੇ 'ਚ ਕੰਮ ਪੈ ਜਾਏ, ਸਤਸੰਗ ਛੋੜਿਆ ਜਾ ਸਕਦਾ। ਕੀ ਹੈ ਸਤਸੰਗ? ਕਰ ਲਿਆ, ਰੋਜ਼ ਦੇਖਦੇ ਹਾਂ। ਥੋੜੀ ਜਿਹਾ ਵੀ ਕੋਈ ਘਟਨਾ ਘਟ ਜਾਏ, ਛੋੜਿਆ ਜਾ ਸਕਦਾ ਸਤਸੰਗ। ਕਹਿੰਦੇ ਨੇ ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਇੰਜ ਮੈਂ ਰੇਤ ਪਾਵਾਂ ਤੇ ਆਖਾਂ ਦਰਿਆ ਰੁਕ ਜਾਏ। ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਪਰਮਾਤਮਾ ਦੇ ਰਸਤੇ ਤੇ ਜ਼ਿੰਦਗੀ ਦਾ ਬਹਾਵ ਬਿਲਕੁਲ ਮਾਮੂਲੀ ਗੱਲਾਂ ਕਰਕੇ ਰੁਕਿਆ ਹੈ। ਮਨੁੱਖ ਕੋਲ ਸੁਣ ਲੈਣਾ, ਹਰ ਇੱਕ ਕੋਲ ਸੁਣ ਲੈਣਾ, ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਬਿਲਕੁਲ ਛੋਟੀਆਂ ਛੋਟੀਆਂ ਸਮੱਸਿਆਵਾਂ ਨੇ ਮੁੱਠੀ ਭਰ ਰੇਤ ਦੇ ਨਾਲ ਜੀਵਨ ਦੇ ਬਹਾਵ ਰੁਕੇ ਹੋਏ ਨੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਕਰਕੇ ਮਨੁੱਖ ਰੁਕਿਆ ਹੈ। ਕਾਰਨ ਆਸਾ ਨਹੀਂ ਬੱਝਦੀ। ਕਬੀਰ ਕਹਿੰਦੇ ਨੇ, ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਇੱਕ ਬੜਾ ਕੀਮਤੀ ਨੁਕਤਾ ਬਿਆਨ ਕਰ ਦਿੱਤਾ ਕਬੀਰ ਨੇ। ਜਿਤਨੇ ਚਿਰ ਤੱਕ ਹਰ ਇੱਕ ਦੇ ਨਾਲ ਆਸਾ ਦੀ ਡੋਰੀ ਟੁੱਟਦੀ ਨਹੀਂ, ਮਨੁੱਖ ਆਸਾ ਦੀ ਡੋਰੀ ਪ੍ਰਭੂ ਨਾਲ ਜੋੜਦਾ ਵੀ ਨਹੀਂ।
ਜਿਤਨੇ ਚਿਰ ਤੱਕ ਟੋਟਲੀ ਨਿਰਾਸ਼ ਨਾ ਹੋਵੇ ਸਾਰਿਆਂ ਤੋਂ, ਆਸ ਪਰਮਾਤਮਾ ਦੀ ਬੱਝਦੀ ਵੀ ਨਹੀਂ। ਜਿਤਨੇ ਚਿਰ ਤੱਕ ਇਹ ਆਸ ਹੈ ਫਲਾਣੇ ਤੋਂ ਸੁੱਖ ਮਿਲ ਸਕਦਾ ਹੈ, ਫਲਾਣੇ ਤੋਂ ਪ੍ਰਭਤਾ ਮਿਲ ਸਕਦੀ ਹੈ, ਫਲਾਣੇ ਤੋਂ ਜਸ ਮਿਲ ਸਕਦਾ ਹੈ, ਫਲਾਣੇ ਤੋਂ ਰਸ ਮਿਲ ਸਕਦਾ ਹੈ, ਇਹ ਆਸਾ ਹੈ, ਉਤਨੇ ਚਿਰ ਤੱਕ ਯਕੀਨ ਜਾਣੋ ਪ੍ਰਮਾਤਮਾ ਦੀ ਕੋਈ ਆਸ ਨਹੀਂ ਹੈ। ਅਗਰ ਮੰਦਰ, ਮਸਜਿਦ, ਗੁਰਦੁਆਰੇ ਆਇਆ ਤਾਂ ਇੱਕ ਰਸਮ, ਕੁਝ ਭੈ ਹੋਵੇਗਾ, ਜਾਂ ਇਹਦੇ ਵਿੱਚ ਵੀ ਕੋਈ ਸੰਸਾਰ ਦੀ ਆਸਾ ਹੋਵੇਗੀ, ਨਿਰੰਕਾਰ ਦੀ ਨਹੀਂ। ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਜਿਤਨੇ ਚਿਰ ਤੱਕ ਮਨੁੱਖ ਟੋਟਲੀ ਨਿਰਾਸ਼ ਨਾ ਹੋ ਜਾਏ, ਪ੍ਰਭੂ ਦੀ ਆਸ ਪੈਦਾ ਹੀ ਨਹੀਂ ਆਉਂਦੀ। ਸ਼ਾਇਦ ਇਸੇ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਸਾਫ਼ ਕਹਿ ਦਿੱਤਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਹੁਣ ਖੇਡ ਬੜੀ ਔਖੀ ਹੈ, ਕਿਸ ਤਰ੍ਹਾਂ ਨਿਰਾਸ਼ ਹੋਵੇਗਾ? ਮੁਸ਼ਕਿਲ ਹੈ। ਇਹਨੇ ਤੇ ਬੜੀ ਆਸਾ ਦੀ ਡੋਰੀਆਂ ਬਣੀਆਂ ਹੋਈਆਂ ਨੇ। ਉਹ ਕੰਮ ਸਿਰੇ ਚੜ੍ਹ ਗਿਆ ਤੇ ਬੜਾ ਆਨੰਦ ਮਿਲ ਜਾਏਗਾ, ਉਹ ਹੋ ਗਿਆ ਤੇ ਬੜਾ ਰਸ ਮਿਲ ਜਾਏਗਾ। ਕੁਛ ਵੀ ਹੋ ਜਾਏ, ਸਿਰਫ ਲੋੜਾਂ ਦੀ ਪੂਰਤੀ ਹੁੰਦੀ ਔਰ ਕੁਛ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ। ਕਿਉਂਕਿ ਸਰੀਰ ਦਾ ਪੂਰਾ ਦਾ ਪੂਰਾ ਸੰਬੰਧ ਹੀ ਬਾਹਰ ਦਾ ਹੈ, ਤੇ ਸਰੀਰ ਦੀਆਂ ਲੋੜਾਂ ਵੀ ਬਾਹਰੋਂ ਹੀ ਪੂਰੀਆਂ ਆਉਂਦੀਆਂ, ਅੰਦਰੋਂ ਨਹੀਂ ਆਉਂਦੀਆਂ। ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ। ਅਗਰ ਬਾਹਰ ਪਾਣੀ ਨਾ ਹੋਵੇ ਤਾਂ ਅੰਦਰ ਦਾ ਵੀ ਮੁੱਕ ਜਾਏਗਾ। ਸਰੀਰ ਦੇ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਹੈ। ਅਗਰ ਬਾਹਰ ਦੀ ਪਵਨ ਨਾਲ ਸੰਬੰਧ ਟੁੱਟ ਜਾਏ ਤਾਂ ਅੰਦਰ ਵੀ ਨਹੀਂ ਰਹੇਗੀ। ਸਰੀਰ ਦੀ ਅੰਦਰ ਦੀ ਅਗਨੀ ਦਾ ਬਾਹਰ ਦੀ ਅਗਨੀ ਨਾਲ ਸੰਬੰਧ ਜੁੜਿਆ ਹੋਇਆ ਹੈ। ਅਗਰ ਬਾਹਰੋਂ ਸੂਰਜ ਠੰਡਾ ਹੋ ਜਾਏ ਤਾਂ ਉਸ ਤੋਂ ਪਹਿਲੇ ਮਨੁੱਖ ਵੀ ਠੰਡਾ ਹੋ ਜਾਏਗਾ, ਸਰੀਰ ਵੀ ਠੰਡਾ ਹੋ ਜਾਏਗਾ। ਤੇ ਮੁਰਦੇ ਦੀ ਪਹਿਚਾਣ ਕੀ? ਕਹਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਇਹ ਤੇ ਠੰਡਾ ਹੋ ਗਿਆ। ਅੰਦਰ ਗਰਮੀ ਬਣੀ ਹੋਈ ਕਿਉਂਕਿ ਬਾਹਰ ਅੱਗ ਦਾ ਕੇਂਦਰ ਸੂਰਜ ਹੈ। ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਸੰਬੰਧਿਤ ਹੈ। ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ। ਸਰੀਰ ਦੀਆਂ ਜਿਤਨੀਆਂ ਵੀ ਲੋੜਾਂ ਨੇ ਬਾਹਰੋਂ ਹੀ ਪੂਰੀਆਂ ਹੁੰਦੀਆਂ ਨੇ, ਅੰਦਰੋਂ ਨਹੀਂ ਹੁੰਦੀਆਂ।
ਤੇ ਜਿੰਨੇ ਚਿਰ ਤੱਕ ਇਹ ਆਸਾ ਬੱਝੀ ਹੋਈ ਹੈ, ਸੁੱਖ ਵੀ ਬਾਹਰੋਂ ਮਿਲੇਗਾ, ਆਨੰਦ ਵੀ ਬਾਹਰੋਂ ਮਿਲੇਗਾ, ਰਸ ਵੀ ਬਾਹਰੋਂ ਮਿਲੇਗਾ, ਕਿਉਂਕਿ ਸਰੀਰ ਨੂੰ ਅੱਜ ਤੱਕ ਜੋ ਕੁਝ ਮਿਲਿਆ ਬਾਹਰੋਂ ਮਿਲੇ ਔਰ ਬਾਹਰੋਂ ਹੀ ਮਿਲਦਾ ਹੈ। ਇਹ ਮਨੁੱਖ ਬਾਹਰੋਂ ਨਿਰਾਸ਼ ਨਹੀਂ ਹੋ ਸਕਦਾ। ਤੇ ਜੇ ਬਾਹਰੋਂ ਨਿਰਾਸ਼ ਹੀ ਨਹੀਂ ਹੋਇਆ ਤੇ ਪਰਮਾਤਮਾ ਦੀ ਆਸ ਕਿੱਥੇ? ਮੁਸ਼ਕਿਲ ਹੈ, ਕਠਿਨ ਹੈ।